ਚੋਰਾਂ ਦੇ ਹੌਸਲੇ ਆਏ ਦਿਨ ਬੁਲੰਦ ਹੁੰਦੇ ਜਾ ਰਹੇ ਨੇ, ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਖਬਰ ਫਤਿਹਗੜ੍ਹ ਚੂੜੀਆਂ ਦੀ ਮਹੱਲਾ ਸਾਨਣਾ ਦਾ, ਜਿੱਥੇ ਸੱਤ ਨੰਬਰ ਵਾਰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਚੋਰਾਂ ਨੇ ਗੁਰੂ ਘਰ ਦੀ ਗੋਲਕ ਨੂੰ ਨਿਸ਼ਾਨਾ ਬਣਾਇਆ ਤੇ ਗੋਲਕ ਤੋੜ ਕੇ ਉਸ ਵਿੱਚੋਂ ਲੱਖਾਂ ਰੁਪਏ ਲੈ ਕੇ ਫਰਾਰ ਹੋ ਗਏ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਜਦੋਂ ਪਾਠੀ ਸਿੰਘ ਸਵੇਰੇ ਪਾਠ ਕਰਨ ਆਇਆ ਤਾਂ ਉਸਨੇ ਦੇਖਿਆ ਕਿ ਦਰਬਾਰ ਸਾਹਿਬ ਦਾ ਜਿੰਦਾ ਟੁੱਟਿਆ ਹੋਇਆ ਸੀ, ਤਾਂ ਜਦੋਂ ਅੰਦਰ ਆਇਆ ਤਾਂ ਗੋਲਕ ਵੀ ਟੁੱਟੀ ਹੋਈ ਸੀ, ਜਿਸ ਤੋਂ ਬਾਅਦ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਹਰਦੇਵ ਸਿੰਘ ਕਨਈਆ। ਸਵੇਰੇ ਜੀ ਸਾਢੇ ਕੁ ਪੰਜ ਵਜੇ ਦੇ ਗੇਟ ਦੇ ਵਿੱਚ ਬਾਬਾ ਜੀ ਵੱਲੋਂ ਫੋਨ ਕੀਤਾ ਗਿਆ ਕਿ ਗੁਰਦੁਆਰੇ ਜਿਹੜੀ ਆ ਵੀ ਆ ਮੰਦਭਾਗੀ ਜਿਹੜੀ ਘਟਨਾ ਜਿਹੜੀ ਵਾਪਰ ਗਈ ਆ। ਤੇ ਸਵੇਰੇ ਜਦੋਂ ਗੁਰਦੁਆਰੇ ਫਿਰ ਸਾਰੀ ਸੰਗਤ ਇਕੱਠੀ ਹੋਈ ਆ, ਜਦੋਂ ਆਣ ਕੇ ਵੇਖਿਆ ਗਿਆ ਆ ਤੇ ਉਹਦੇ ਵੱਲੋਂ ਜਿਹੜੇ ਵੀ ਜਿਹਨੇ ਕੀਤੀ ਆ ਮੰਦਭਾਗੀ ਘਟਨਾ, ਉਹਦੇ ਵੱਲੋਂ ਜਿਹੜਾ ਦਰਵਾਜ਼ਾ ਮੇਨ ਜਿਹੜਾ ਉਹ ਭੰਨਿਆ ਗਿਆ ਆ। ਭੰਨ ਕੇ ਜਿਹੜਾ ਆ ਉਹ ਅੰਦਰ ਜਾ ਕੇ ਜਿਹੜੀ ਗੋਲਕ ਆ ਉਹ ਭੰਨੀ ਗਈ ਆ ਤੇ ਜਿਹੜੀ ਵਿੱਚੋਂ ਉਹਦੇ ਮਾਇਆ ਜਿਹੜੀ ਉਹ ਸਾਰੀ ਉਹ ਕੱਢੀ ਗਈ।
ਸੀਸੀਟੀਵੀ 'ਚ ਵੀ ਦਿਖਾਈ ਦੇ ਰਿਹਾ?
ਹਾਂਜੀ, ਸੀ ਸੀ ਹਾਂਜੀ ਹਾਂਜੀ ਸੀਸੀਟੀਵੀ ਦੇ ਵਿੱਚ ਸਾਰੀ ਜਿਹੜੀ ਉਹਦੀ ਕਵਰੇਜ ਹੋਈ ਹੈ।
ਕੋਈ ਆਉਂਦਾ ਲੱਗਦਾ ਪਛਾਣ 'ਚ ਕੋਈ?
ਹਜੇ ਨਹੀਂ, ਉਹਦਾ ਮੂੰਹ ਸਾਰਾ ਕਵਰ ਸੀ ਜੀ ਤੇ ਵੀ ਉਹਦੀ ਜਿਹੜੀ ਪਹਿਚਾਣ ਆ ਸਿਰਫ ਥੋੜ੍ਹੇ ਬਹੁਤੇ ਉਹਦੇ ਕੱਪੜਿਆਂ ਤੋਂ ਤੌਰ ਤੋਂ ਆ। ਬਾਕੀ ਪੁਲਿਸ ਜਿਹੜੀ ਆ ਆਪਣੀ ਕਾਰਵਾਈ ਕਰਨ ਦੀ।
ਤੇ ਹਾਂਜੀ।
ਮੈਂ ਇਸ ਗੁਰਦੁਆਰੇ ਸਾਹਿਬ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਿਹਾ ਜੀ। ਜਦੋਂ ਸਵੇਰੇ ਅੰਮ੍ਰਿਤ ਵੇਲੇ ਆਣ ਕੇ ਗੁਰਦੁਆਰਾ ਸਾਹਿਬ ਦਾ ਦਰਵਾਜ਼ਾ ਖੋਲ੍ਹਿਆ, ਬਾਹਰ ਗੇਟ ਗੇਟ ਖੋਲ੍ਹ ਕੇ ਜਦੋਂ ਅੰਦਰ ਆਏ ਤੇ ਅੰਦਰਲੇ ਤਾਲੇ ਟੁੱਟੇ ਹੋਏ ਸੀਗੇ। ਫਿਰ ਅੰਦਰ ਜਦੋਂ ਜਾ ਕੇ ਵੇਖਿਆ ਤੇ ਗੋਲਕ ਟੁੱਟੀ ਹੋਈ ਸੀ। ਗੋਲਕ ਦੇ ਵਿੱਚ ਜਿੰਨੀ ਵੀ ਮਾਇਆ ਸੀਗੀ ਉਹ ਸਾਰੀ ਦੀ ਸਾਰੀ ਲੈ ਗਏ। ਇਹ ਤਕਰੀਬਨ ਸਵੇਰੇ ਕੋਈ ਰਾਤ ਦੀ ਘਟਨਾ ਹੋਈ ਆ ਜੀ, ਇੱਕ ਵਜੇ ਦੇ ਲਗਭਗ ਦੀ। ਉਸ ਤੋਂ ਬਾਅਦ ਅੰਮ੍ਰਿਤ ਵੇਲੇ ਜਦੋਂ ਸੰਗਤ ਆਈ, ਅਸੀਂ ਫਿਰ ਇਕੱਠੇ ਹੋ ਕੇ ਥਾਣਾ ਫਤਿਹਗੜ੍ਹ ਚੂੜੀਆਂ 'ਚ ਇਸ ਗੱਲ ਦੀ ਜਾਣਕਾਰੀ ਦੇ ਆਏ ਜੀ। ਤੇ ਅਸੀਂ ਚਾਹੁੰਦੇ ਹਾਂ ਕਿ ਗੁਰੂ ਘਰ ਦੀ ਜਿਹੜੀ ਮਾਇਆ ਏ ਉਹ ਗੁਰੂ ਘਰ ਨੂੰ ਮਿਲ ਜਾਵੇ। ਬਾਕੀ ਜਿੰਨੇ ਮੰਦਭਾਗਾ ਕੰਮ ਕੀਤਾ ਏ, ਪਰਮਾਤਮਾ ਉਹਨੂੰ ਸੁਮੱਤ ਬਖਸ਼ਿਸ਼ ਕਰੇ ਤੇ ਉਹ 'ਤੇ ਬਣਦੀ ਕਾਰਵਾਈ ਹੋਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੰਦਾਜ਼ਨ ਕਿੰਨੀ ਕੁ ਰਕਮ ਸੀਗੀ ਕੁੱਲ?
ਅੰਦਾਜ਼ਨ ਦੀ ਲਗਭਗ ਲੱਖ ਦੇ ਲਾਗੇ ਆਏ ਸੀ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਫਿਰ?
ਹਾਂਜੀ, ਆਏ ਸੀ, ਹੁਣ ਵੀ ਮੁਲਾਜ਼ਮ ਆਏ ਸੀਗੇ, ਸਵੇਰੇ ਵੀ ਆਏ ਸੀ, ਉਹ ਕਾਰਵਾਈ ਕਰ ਰਹੇ ਨੇ ਜੀ, ਭਰੋਸਾ ਦੇ ਰਹੇ ਨੇ ਕਿ ਅਸੀਂ ਜਲਦੀ ਤੋਂ ਜਲਦੀ ਹੱਲ ਕਰਾਂਗੇ।
ਦੱਸਦੀ ਕਿ ਫਤਿਹਗੜ੍ਹ ਸਾਹਿਬ ਚੂੜੀਆਂ ਦੇ ਮਹੱਲਾ ਜਿਹੜਾ ਸਾਨਣਾ ਦਾ ਸੱਤ ਨੰਬਰ ਵਾਰਡ ਦੀ ਇਹ ਘਟਨਾ ਤਾਂ ਉੱਥੇ ਹੀ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪਾਠੀ ਸਿੰਘ ਦਾ ਕਹਿਣਾ ਹੈ ਕਿ ਅਜਿਹੇ ਚੋਰਾਂ ਨੂੰ ਨੱਥ ਪਾਉਣੀ ਚਾਹੀਦੀ, ਕਿਉਂਕਿ ਗੁਰੂ ਘਰ ਦੀਆਂ ਇਮਾਰਤਾਂ ਨੇ ਜਾਂ ਧਾਰਮਿਕ ਸਥਾਨ ਨੇ, ਉਹਨਾਂ ਨੂੰ ਨਿਸ਼ਾਨਾ ਬਣਾ ਰਹੇ ਨੇ, ਉੱਥੇ ਪੈ ਪੈਸੇ ਜਾਂ ਹੋਰ ਸਮਾਨ ਚੋਰੀ ਕਰਕੇ ਲੈ ਜਾਂਦੇ ਨੇ। ਇਹ ਨਸ਼ਾ ਕਰਨ ਵਾਲੇ ਨੇ, ਇਹਨਾਂ ਤੇ ਨੱਥ ਪਾਉਣੀ ਚਾਹੀਦੀ ਤੇ ਅਜਿਹੇ ਚੋਰਾਂ ਨੂੰ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।